ਬਾਬਾ ਸਾਹਿਬ ਤੇਰੀ ਸੋਚ ਤੇ ਬਾਬਾ ਸਾਹਿਬ ਤੇਰੀ ਸੋਚ ਤੇ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਅਮਰ ਰਹੇ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਅਮਰ ਰਹੇ।
ਅੱਜ ਅਸੀਂ ਸਾਰਾ ਦਲਿਤ ਦਲਿਤ ਸਮਾਜ ਤੇ ਸਾਡੇ ਨਾਲ ਹੋਰ ਭਾਈਚਾਰੇ ਦੇ ਲੋਕ ਇਕੱਠੇ ਹੋਏ ਆ। ਕਾਰਨ ਜਿਹੜਾ ਕੱਲ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਨੇ ਡਾਕਟਰ ਭੀਮ ਰਾਓ ਅੰਬੇਦਕਰ, ਜਿਹੜੇ ਕਿ ਸਾਡੇ ਬਹੁਤ ਸਨਮਾਨਯੋਗ ਨੇ, ਉਹਨਾਂ ਲਈ ਇੱਕ ਮਾੜੀ ਸ਼ਬਦਾਵਲੀ ਯੂਜ਼ ਕੀਤੀ ਹੈ ਔਰ ਦਲਿਤਾਂ ਨੂੰ ਵੀ ਕਿਹਾ ਕਿ ਤੁਸੀਂ ਕੀ ਅੰਬੇਦਕਰ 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 ਕਰਦੇ ਰਹਿੰਦੇ ਹੋ, ਇੰਨਾ ਟਾਈਮ ਤੁਸੀਂ ਭਗਵਾਨ ਦਾ ਨਾਮ ਲੈਂਦੇ ਤਾਂ ਤੁਸੀਂ ਸਵਰਗਾਂ 'ਚ ਪਹੁੰਚ ਜਾਣਾ ਸੀ। ਦੇਖੋ ਕਿੰਨੀ ਮਾੜੀ ਸੋਚ ਉਜਾਗਰ ਹੁੰਦੀ ਹੈ। ਪਹਿਲੀ ਗੱਲ ਤਾਂ ਧਰਮ ਤੇ ਰਾਜਨੀਤੀ ਨੂੰ ਅਲੱਗ-ਅਲੱਗ ਰੱਖਣਾ ਚਾਹੀਦਾ ਹੈ। ਅਮਿਤ ਸ਼ਾਹ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਗਰ ਉਹ ਅੱਜ ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਖੜ ਕੇ ਬੋਲ ਰਹੇ ਹੈ, ਤਾਂ ਉਹਨਾਂ ਨੇ ਹੱਕ ਕੀ, ਉਹਨਾਂ ਨੂੰ ਕਿਹਨੇ ਹੱਕ ਦਿੱਤਾ ਹੈ? ਸੰਵਿਧਾਨ ਨੇ ਹੀ ਹੱਕ ਦਿੱਤਾ ਹੈ। ਅਗਰ ਅੱਜ ਅਸੀਂ ਇੱਥੇ ਖੜੇ ਬੋਲ ਰਹੇ ਹਾਂ, ਸਾਨੂੰ ਕੋਈ ਅਹੁਦੇ ਮਿਲੇ ਆ, ਉਹ ਕਿਹਨੇ ਦਿੱਤੇ ਹੈ? ਉਹ ਸੰਵਿਧਾਨ ਨੇ ਦਿੱਤੇ ਹੈ। ਸੰਵਿਧਾਨ ਕਿਹਨੇ ਬਣਾਇਆ? ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਹੈ ਉਹ। ਇਹ ਉਹਨਾਂ ਦੀ ਸੋਚ ਇੱਥੇ ਉਜਾਗਰ ਹੋ ਜਾਂਦੀ ਹੈ ਕਿ ਉਹ ਕੀ ਸੋਚਦੇ ਦਲਿਤ ਸਮਾਜ ਬਾਰੇ। ਨਾ ਉਹ ਔਰਤਾਂ ਦੀ ਇੱਜ਼ਤ ਕਰਦੇ ਆ, ਨਾ ਦਲਿਤ ਸਮਾਜ ਦੀ ਅ, ਇੱਜ਼ਤ ਕਰਦੇ ਆ। ਨਾਲੇ ਉਹਨਾਂ ਨੂੰ ਪਤਾ ਹੈ ਕਿ ਉਹ ਦਲਿਤ ਸਮਾਜ ਦੀ, ਔਰਤਾਂ ਦੀ, ਸਾਰਿਆਂ ਦੀ ਵੋਟਾਂ ਲੈ ਕੇ ਹੀ ਇੱਥੋਂ ਤੱਕ ਪਹੁੰਚੇ ਹੈ ਤੇ ਫਿਰ ਵੀ ਉਹਨਾਂ ਦੀ ਇਹ ਸੋਚ ਹੈ। ਅਸੀਂ ਸਾਰਾ ਸਮਾਜ, ਸਾਰਾ ਦਲਿਤ ਭਾਈਚਾਰਾ ਇਹ ਚਾਹੁੰਦੇ ਆ ਕਿ ਅਮਿਤ ਸ਼ਾਹ ਜੀ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ ਨਾਲ ਹੀ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ।